ਐਤਕੀ ਪਤਾ ਕੀ ਗੱਲ ਬਣੀ, ਕਣਕਾਂ ਕੁੱਲ ਦੀਆਂ ਹੀ ਖਰਾਬ ਹੋ ਗਈਆਂ।
ਅੱਛਾ।
ਗੱਲ ਕਿੱਥੇ ਆ ਜਾਂਦੀ ਹੈ? ਕਾਹਲ ਤੇ। ਆਪਾਂ ਕਰਦੇ ਹਾਂ ਕਾਹਲ ਵੀ ਕਿਰਾਂ ਕੰਮ ਨਿਮੇੜ ਦਿਓ।
ਹੂੰ ਹੂੰ
ਕੰਮ ਨਿਮੇੜਨਾ ਨਹੀਂ ਹੁੰਦਾ, ਕੰਮ ਸ਼ੌਂਕ ਨਾਲ ਕਰਨਾ ਹੁੰਦਾ।
ਹੂੰ ਹੂੰ
ਮੈਂ 20 ਤੋਂ 22 ਕਿਲੋ ਵਜਨ ਘਟਾ ਲਿਆ ਬਾਈ, ਮੇਰਾ ਬਹੁਤ ਫਰਕ ਪੈ ਗਿਆ।
ਹੂੰ।
ਆ ਮੇਰੇ ਕੱਪੜੇ ਪਿਛਲੇ ਸਾਲ ਵਾਲੇ ਆ, ਮੇਰੇ ਮੋਢੇ ਢਲ ਕੇ ਇੱਥੇ ਆ ਗਏ।
ਅੱਛਾ।
ਆ ਹੋਰ ਹੀ ਲੱਗਦਾ ਨਾ ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ ਹੈਗਾ ਨਾ।
ਹੂੰ। ਨਹੀਂ ਨਹੀਂ ਨਹੀਂ, ਮੈਂ ਹੈਗਾ ਬਾਈ।
ਉਹ ਮੇਰਾ ਈਸ਼ਵਰ ਤਾਂ ਗਵਾਹ ਨਾ।
ਹੂੰ।
ਇਹ ਤੈਨੂੰ ਇੱਕ 50-50 ਚਾਂਸ ਦਿੱਤੇ, ਪਰ ਨਾ ਜਿਹੜੇ ਬੰਦੇ ਦਾ ਤੂੰ ਲਿਆ ਮੋਹਰ ਉਸੇ ਤੇ ਹੀ ਲੱਗੂ।
ਠੀਕ ਹੈ ਬਾਈ।
ਮੇਰੀ ਗੱਲ ਨਾ ਮੰਨੇ, ਮੈਂ ਕਿਹਾ ਯਾਰ ਇਹ ਦੋ ਜਾਣੇ ਆ, ਮੈਂ ਇਕੱਲਾ, ਮੈਂ ਕਿਹਾ ਇਹਨਾਂ ਦੀਆਂ ਵੋਟਾਂ ਜ਼ਿਆਦੇ ਆ।
ਹੂੰ। ਅੱਛਾ।
ਉਹ ਅਸੀਂ ਬਈ ਬੀਜਤੀ ਕਣਕ, ਉਹ ਅੱਧ ਪਚੱਧ ਜੇ ਉੱਗਰਿਆ ਹੀ।
ਹੂੰ। ਅੱਛਾ।
ਇਹ ਜਦੋਂ ਉੱਗਰਿਆ ਹੀ, ਇਹ ਮੈਨੂੰ ਕਹਿੰਦੇ ਕਿ ਆਪਾਂ ਐਂ ਕਰਕੇ ਕਿ ਕਣਕ ਦਾ ਛਿੱਟਾ ਦੇ ਕੇ ਪਾਣੀ ਲਾ ਲਈਏ।
ਹੂੰ। ਅੱਛਾ।
ਤਿੰਨ ਗੱਟੇ ਥੱਲੇ ਬੀਜੇ ਸੀ, ਤਿੰਨ ਇਹਨਾਂ ਨੇ ਉੱਤੋਂ ਛਿੱਟਾ ਦੇ ਦਿੱਤਾ, 6 ਗੱਟੇ ਪਾਤੇ।
ਹੂੰ। ਅੱਛਾ। ਹੂੰ।
ਉਹ ਬਈ ਛਿੱਟੇ ਵਾਲੀ ਹੁਣ ਮੰਡੀਆਂ ਮੁੰਡੀਆਂ ਚੱਕੀਆਂ ਗਈਆਂ, ਗੋਲੇ ਕਬੂਤਰ ਆ ਜਿਹੜੇ ਉਹ ਵਾਹਣਾ ਜੀ ਆ ਤਕਰੀਬਨ, ਉਹਨਾਂ ਨੂੰ ਵੀ ਪਤਾ ਵੀ ਇੱਥੇ ਕਣਕ ਸਿੱਟੀ ਆ, ਉਹ ਚੁੱਕ ਗਏ। ਆਪਾਂ ਪੈਸਾ ਨਹੀਂ ਬਣਾਉਣਾ ਇਹ ਕੰਮ 'ਚੋਂ, ਆਪਾਂ ਨਾ ਹੀ ਬਣਾਉਣਾ।
ਜੋੜ ਲਿਆ ਹੋਊਗਾ ਕਰੋੜ ਕੁ ਰੁਪਈਆ?
ਨਾ ਨਾ ਬਾਈ, ਆਪਾਂ ਕਿਸੇ ਤੋਂ ਮੰਗ ਕੇ ਰੁਪਈਏ ਲਈ ਨਹੀਂ।
ਨਹੀਂ, ਮੈਂ ਕਿਹਾ ਊਂ ਜੋੜ ਲਿਆ ਹੋਊ ਕਰੋੜ ਰੁਪਈਆ।
ਨਾ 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 ਨਾ, ਕੱਲਾ ਖਰਚਾ। ਤੂੰ ਮਿਹਨਤ ਕਰ,
ਹੂੰ।
ਇੱਕ ਦਿਨ ਫਿਰ ਪ੍ਰਮਾਤਮਾ ਨੂੰ ਵੀ ਯਾਰ ਮਜਬੂਰ ਹੋਣਾ ਪੈਂਦਾ ਵੀ ਯਾਰ ਇਹਦੀ ਮਿਹਨਤ ਨੂੰ ਤਾਂ ਸਲਾਮ ਕਰਕੇ ਹੁਣ।
ਸੌਣਾ ਹੀ ਪੈਂਦਾ ਫਿਰ।
ਹਾਂ, ਫੇਰ ਮਹਾਰਾਜ ਤੈਨੂੰ ਯਾਰ ਇੰਨਾ ਕੁ ਕੁਛ ਦੇ ਦਿੰਦਾ ਵੀ ਸਾਰਾ ਕੁਛ ਹੀ ਫੁੱਲ ਹੀ ਹੋ ਜਾ।
ਹੂੰ
ਇਹ ਬਈ ਅਕਾਲੀ ਦਲ ਤੇ ਭਾਜਪਾ 2027 ਚ ਰਲ ਕੇ ਇਲੈਕਸ਼ਨ ਲੜਦੇ ਆ, ਫਿਰ ਤਾਂ ਦੋਨੇ ਪਾਰਟੀਆਂ ਹੋਣਗੀਆਂ ਬਹੁਤ ਅੱਪ।
ਹੂੰ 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 ਹੂੰ
ਤੇ ਜੇ ਬਾਈ ਇਲੈਕਸ਼ਨ ਇਹਨਾਂ ਨੇ ਅੱਡੋ ਅੱਡ ਲੜੇ, ਅਕਾਲੀ ਦਲ ਨੇ ਅੱਡ ਤੇ ਭਾਜਪਾ ਨੇ ਅੱਡ, ਦੋਵਾਂ ਪੱਲੇ ਧੇਲਾ ਨਹੀਂ ਰਹਿਣਾ।
ਹੂੰ ਹੂੰ ਹੂੰ
ਇਹਨੂੰ ਭਵਿੱਖਬਾਣੀ ਵੀ ਭਾਵੇਂ ਸਮਝ ਲਓ ਪੋਲੀ ਪੋਲੀ, ਭਾਵੇਂ ਹਜੇ ਨਾ ਸਮਝੋ, ਆਉਣ ਵਾਲੇ 6 ਤੋਂ 8 ਮਹੀਨਿਆਂ ਜਾਂ ਸਾਲ ਵਿੱਚ ਦੀ, ਸਾਲ ਤੋਂ ਪਹਿਲਾਂ ਪਹਿਲਾਂ ਹੋ ਸਕਦਾ, ਹਜੇ ਪੱਕਾ ਨਹੀਂ ਕਹਿੰਦਾ, ਮੁੱਖ ਮੰਤਰੀ ਬਦਲ ਸਕਦਾ ਪੰਜਾਬ ਦਾ।
ਹੂੰ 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 ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਆ ਜੋਤ ਗਰੇਵਾਲ। ਅੱਜ ਅਨਫਿਲਟਰ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਅਨਫਿਲਟਰ ਦੇ ਵਿੱਚ ਮੇਰੇ ਨਾਲ ਮੌਜੂਦ ਰਹਿਣਗੇ ਬਾਈ gurpreet gopi bhalaiana ਦਾ। ਬਾਈ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਾਈ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਯੂਪੀ, ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਤੇ ਖਾਸ ਕਰਕੇ ਲਹਿੰਦੇ ਪੰਜਾਬ ਵਾਲੇ ਤੇ ਚੜ੍ਹਦੇ ਪੰਜਾਬ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? ਠੀਕ ਆ? ਅੱਜ ਤਾਂ ਯਾਰ ਬਾਈ ਨੇ ਛਾਪੇ ਹੀ ਮਾਰ ਲਏ।
ਜੀ। ਬਾਈ ਅੱਜ ਦੀ ਜਿਹੜੀ ਗੱਲ ਆਪਾਂ ਤੁਰ ਫਿਰ ਕੇ ਗੱਲਬਾਤ ਕਰਾਂਗੇ। ਅੱਜ ਜਿਹੜਾ ਇੰਟਰਵਿਊ ਹੁੰਦਾ, ਪੋਡਕਾਸਟ ਹੁੰਦਾ, ਉਹਦਾ ਇੱਕ ਦਾਇਰਾ ਹੁੰਦਾ ਵੀ ਪੋਡਕਾਸਟ ਦੇ ਵਿੱਚ ਇੰਨਾ ਕੁ ਹਿੱਲਣਾ ਹਨਾ, ਤੇ ਇੰਟਰਵਿਊ 'ਚ ਆਹੀ ਕੁਝ ਬੋਲਣਾ।
ਹਾਂ, ਉਹਦਾ ਫਰੇਮ ਬਣਾਉਣਾ ਪੈਂਦਾ, ਫਰੇਮ।
ਅੱਜ ਖੁੱਲੀਆਂ ਗੱਲਾਂ ਬਾਤਾਂ ਇੱਕ ਅਲੱਗ ਤਰੀਕੇ ਦੇ ਨਾਲ ਹੋਣਗੀਆਂ ਹਨਾ।
ਹਾਂ ਹਾਂ,
ਆ ਜਿਹੜੀ ਜਗ੍ਹਾ ਇਹ ਆਪਣੀ ਆ ਫਿਰ ਜਗ੍ਹਾ ਇਹ?
ਆਹ ਖੇਤ ਆਪਣੇ ਹੀ ਆ ਬਾਈ ਸਰ।
ਅੱਛਾ, ਕਿਆ ਬਾਤ ਹੈ ਗੋਪੀ ਬਾਈ, ਫਿਰ ਖੇਤੀ ਨੂੰ ਸਮਾਂ ਮਿਲ ਜਾਂਦਾ?
ਨਹੀਂ ਬਾਈ, ਖੇਤੀ ਨੂੰ ਸਮਾਂ ਮੈਂ ਵੀ ਦਿੰਦਾ, ਮੇਰਾ ਭਰਾ, ਬਾਕੀ ਮੇਰਾ ਫਾਦਰ ਸਾਹਿਬ ਆ ਤੇ ਯਾਰ ਇੰਨੀਆਂ ਸਬਜ਼ੀ ਲਾਈ ਹੈ ਮੇਰੇ ਫਾਦਰ ਨਾਲ ਘਰ।
ਹੂੰ। ਅੱਛਾ।
ਬੀਜ ਭੰਡਾਰਾ ਦੋਸਤ ਆ।
ਹੂੰ
ਇਹ ਉਹ ਰਾਜੇ ਵਰਗਿਆਂ ਨੇ ਬਾਂਗਾਂ ਨੇ ਨਾ ਮੈਨੂੰ ਆਹ ਸਰੋਂ ਦਿੱਤੀ ਆ। ਇਹ ਬਈ ਮਿਲੀ ਤਾਂ ਸੀਗੀ ਆਪਾਂ ਨੂੰ ਗਿਣਵੇਂ ਬੂਟੇ।
ਹੂੰ ਅੱਛਾ।
ਇਹ ਆਪਾਂ ਵੀ ਅੱਡ ਵੱਟ ਤੇ ਲਾਈ ਆ, ਇਹਦਾ ਬੀ ਵੀ ਕਰਾਂਗੇ ਤਿਆਰ।
ਹੂੰ
ਉਹ ਵੱਟ ਤੇ ਵੀ ਲਾਈ ਆ, ਇਹਦੇ ਤੇ ਵੀ।
ਠੀਕ ਹੈ।
ਇਹਦਾ ਸਾਗ ਧਰ ਕੇ ਵੇਖੀ ਬਈ, ਇੱਕ ਉਹ ਵੱਟ ਤੇ ਸੀਗੇ 10-12 ਕ ਬੂਟੇ। ਇਹਦਾ ਸਾਗ ਹੀ ਵੱਖਰਾ ਬਣਦਾ।
ਕਿਆ ਬਾਤ ਹੈ।
ਇਹ ਨਾ ਇਹਦਾ ਸਾਗ ਐਂ ਘੁਲਦਾ ਵੀ ਜਿਵੇਂ ਆਪਣਾ ਵਿੱਚ ਦੇਸੀ ਘਿਓ ਪਾ ਕੇ ਰਿੰਨਿਆ ਹੋਵੇ।
ਹੂੰ ਹੂੰ ਹੂੰ
ਚੀਜ਼ ਆ, ਇਹ ਵੀ ਇੱਕ ਬ੍ਰਾਂਡ ਹੀ ਆ।
ਹੂੰ ਕਿਆ ਬਾਤ ਹੈ।
ਆ ਜਿਵੇਂ ਹੁਣ ਗਾਜਰਾਂ ਲਾਈਆਂ ਘਰ ਦੀਆਂ ਹੋ ਜਾਣਗੀਆਂ, ਉਹ ਗੋਭੀ ਲਾਈ ਆ ਘਰੇ ਖਾਣ ਨੂੰ, ਉਹ ਲਸਣ ਲਾਈ ਆ, ਲਸਣ ਆ, ਗੰਢਿਆਂ ਨੂੰ ਥਾਂ ਛੱਡਿਆ।
ਹੂੰ ਅੱਛਾ। ਹੂੰ ਲੈ, ਕਿਆ ਬਾਤ ਹੈ।
ਅੱਜ 10 ਦਸੰਬਰ ਹੋ ਗਿਆ, 12-13 ਦਸੰਬਰ ਨੂੰ 15 ਦਸੰਬਰ ਤੱਕ ਬਸ ਇਹ ਚ ਗੰਢੇ ਲਾ ਦਿਆਂਗੇ।
ਹਾਂ। ਹੂੰ ਹੂੰ ਹੂੰ
ਫਿਰ ਆਹਾ ਜਿਵੇਂ ਉਹ ਪਰਲੀ ਵੱਟ ਤੇ ਆ, ਉਹਦੇ ਤੇ ਸ਼ਲਗਮ ਤੇ ਸਰੋਂ ਹੀ ਲਾਈ ਆ।
ਅੱਛਾ। ਹੂੰ ਅੱਛਾ।
ਆ ਮੂੰਗਰੇ ਆ ਗਏ, ਹੂੰ, ਆ ਘੋੜੀਆਂ ਦਾ ਘਾਹ ਆ ਗਿਆ।
ਹੂੰ ਠੀਕ ਹੈ। ਕਿਆ ਬਾਤ ਹੈ। ਉਹ ਗੋਪੀ ਬਾਈ, ਸਾਡਾ ਤਾਂ ਅੱਜ ਇਹ ਇਰਾਦਾ ਸੀਗਾ ਵੀ ਗੋਪੀ ਖੇਤ 'ਚ ਕੰਮ ਕਰਦਾ ਹੋਊਗਾ ਤੇ ਗੋਪੀ ਤੇ ਆਪਾਂ ਛਾਪਾ ਮਾਰਦੇ ਆ।
ਨਹੀਂ, ਅੱਜ ਕੰਮ ਖੇਤ ਦੇ ਹੀ ਆ ਬਾਈ।
ਅੱਛਾ,
ਅੱਜ ਨਾ ਮੈਂ ਇੱਕ ਤਾਂ ਲੈਣ ਜਾਣਾ ਗਿੱਦੜਵੇ ਕਣਕ ਦਾ ਬੀ,
ਕਿਆ ਬਾਤ ਹੈ। ਹੂੰ
ਇੱਕ ਐਡ ਆ ਉੱਥੇ ਕਿਸੇ ਯਾਰ ਦੋਸਤ ਦੀ, ਉਹਨੇ ਕੱਪੜੇ ਦਾ ਕੰਮ ਕਰਿਆ।
ਯਾਰ ਕਣਕ ਦੇ ਬੀਜ ਤੋਂ ਮੈਨੂੰ ਯਾਦ ਗੱਲ ਆਈ, ਕਣਕ ਪਛੇਤੀ ਨਹੀਂ ਹੋ ਗਈ?
ਹਾਂ ਹਾਂ, ਨਹੀਂ ਬਾਈ ਪਛੇਤੀ ਨਹੀਂ ਹੋਈ ਕਣਕ। ਕਣਕ ਤਾਂ ਆਪਾਂ ਸੀਗੀ ਬੀਜੀ, ਉਹ ਗੱਲ ਉੱਥੇ ਹੀ ਆ ਗਈ, ਕਾਲ ਅੱਗੇ ਟੋਏ।
ਹੂੰ ਅੱਛਾ ਅੱਛਾ, ਕਿਵੇਂ ਕੀ ਹੋ ਗਿਆ?
ਇਹ ਨਾ ਅਸੀਂ ਨਾ ਜਿਹੜੇ ਉਹ ਸਾਡੇ ਪਰਲੇ
ਹਾਂ ਹਾਂ, ਮੂਹਰੇ ਆ ਜਾ ਕੈਮਰਾਮੈਨ ਮਾੜਾ ਜਿਹਾ। ਹੂੰ
3.5 ਕਿੱਲੇ ਪਰਲਾ ਵਾਹਣ ਨਹੀਂ ਜਿਹੜਾ ਉਹ ਵਾਹਣ ਨਾ ਉਦੋਂ ਸੀਗੀਆਂ ਵੋਟਾਂ ਜਦੋਂ ਅਸੀਂ ਬਾਸਮਤੀ ਨੂੰ ਪਾਣੀ ਲਾਇਆ, ਲਾਸਟ ਰੌਣੀ ਕਰੀ ਆ, ਸਾਡੇ ਬੰਦੇ ਵੋਟਾਂ 'ਚ ਭੱਜੇ ਫਿਰੇ।
ਅੱਛਾ। ਹੂੰ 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 ਅੱਛਾ।
ਜਿਹੜਾ ਸਾਡੇ ਨਾਲ ਮੁੰਡਾ ਕੰਮ ਨਹੀਂ ਕਰਾਉਂਦਾ ਗੁਰਮੀਤ, ਉਹਦੇ ਤਾਏ ਦਾ ਮੁੰਡਾ ਉੱਠਿਆ ਸੀ ਮੈਂਬਰ, ਉਹ ਵੋਟਾਂ 'ਚ ਰੁੱਝ ਗਿਆ।
ਹੂੰ ਹੂੰ
ਉਹ ਨਾ ਜਦੋਂ ਪਰਲਾ ਵਾਹਣ ਭਰ ਗਿਆ ਵਾ ਪਾਣੀ ਦਾ, ਉਹਨੇ ਢੱਕਣ ਬੰਦ ਕਰਤੇ, ਉਰਲੇ ਵਾਹਣ ਚ ਆਉਂਦੇ ਸੀ।
ਹੂੰ ਹੂੰ
ਉਹ ਕਿਤੇ ਰਾਤ ਨੂੰ ਢੱਕਣ ਗਿਆ ਪੱਟਿਆ।
<laughs>
ਜੇ ਤਾਂ ਇਹ ਕਿਤੇ ਤੜਕੇ ਵੇਖ ਆਉਂਦੇ, ਇਧਰੋਂ ਕੱਲੀ ਮੋਟਰ ਬੰਦ ਕਰਕੇ ਹੀ ਵੇਖ ਲਿਆ, ਫੇਰ ਤਾਂ ਉਹਦੀ ਰੌਣੀ ਖੁਸ਼ਕ ਨਾ ਹੁੰਦੀ।
ਹੂੰ ਹੂੰ
ਐਤਕੀ ਪਤਾ ਕੀ ਗੱਲ ਬਣੀ, ਕਣਕਾਂ ਕੁੱਲ ਦੀਆਂ ਹੀ ਖਰਾਬ ਹੋਈਆਂ।
ਅੱਛਾ।
ਗੱਲ ਕਿੱਥੇ ਆ ਜਾਂਦੀ ਹੈ? ਕਾਲ ਤੇ। ਆਪਾਂ ਕਰਦੇ ਹਾਂ ਕਾਲ ਵੀ ਕਿਰਾਂ ਕੰਮ ਨਿਮੇੜ ਦਿਓ।
ਹੂੰ ਹੂੰ
ਕੰਮ ਨਿਮੇੜਨਾ ਨਹੀਂ ਹੁੰਦਾ, ਕੰਮ ਸ਼ੌਂਕ ਨਾਲ ਕਰਨਾ ਹੁੰਦਾ।
ਹੂੰ ਕਾਲੀ ਅੱਗੇ ਟੋਏ।
ਹਾਂ, ਹੁਣ ਇਹ ਸਾਡੇ ਬੰਦੇ ਮੰਨੇ ਨਹੀਂ। ਮੈਂ ਇਹਨਾਂ ਨੂੰ ਇਹ ਗੱਲ ਆਖੀ ਸੀ, ਮੈਂ ਕਿਹਾ ਆਪਾਂ ਦੂਜੀ ਸਾਰੀ ਕਣਕ ਬੀਜ ਦਿੰਨੇ ਆ, ਇਹ 3 ਕਿੱਲਿਆਂ ਨੂੰ ਪਾਣੀ ਲਾ ਕੇ ਰੌਣੀ ਕਰ ਦਈਏ।
ਹੂੰ ਹੂੰ
ਵਾਹ ਕੇ ਨਾ, ਮੈਂ ਕਿਹਾ ਸਵਾਰ ਕੇ ਚੁੰਝੂਆਂ ਨਾਲ ਤਵੀਆਂ ਮਾਰ ਕੇ, ਇੱਕ ਵਾਰੀ ਮਾਰ ਕੇ ਸੁਹਾਗਾ, ਇਹਦੀ ਰੌਣੀ ਕਰ ਦਈਏ।
ਹੂੰ ਹੂੰ ਹੂੰ
ਰੌਣੀ ਮੈਂ ਕਿਹਾ 10-12 ਦਿਨਾਂ ਚ ਬੱਤਰ ਆ ਜਾਊ।
ਹੂੰ
ਤੇ ਮੈਂ ਕਿਹਾ ਉੱਤੋਂ ਜ਼ੀਰੋ ਡਰਿਲ ਨਾਲ ਹੀ ਬੀਜ ਦਿਓ, ਭਾਵੇਂ ਵਾਹਣ ਤਾਂ ਵਹੀ ਜਾਊਗਾ।
ਸੁੰਡੀ ਸੰਡੀ ਨਹੀਂ ਪੈਂਦੀ?
ਨਹੀਂ ਬਾਈ, ਆਪਾਂ ਸੁਪਰ ਸੀਡਰ ਨਾਲ ਬੀਜੀ ਨਹੀਂ ਕਦੇ, ਆਪਾਂ ਗੱਠਾਂ ਬਣਾ ਕੇ ਵਾਹ ਕੇ ਬੀਜਦੇ ਹਾਂ।
ਅੱਛਾ, ਨਹੀਂ ਹੁਣ ਹਨਾ ਹੁਣ ਦੀ ਗੱਲ ਕਰ ਲਈ ਤਾਂ ਸੁੰਡੀ ਬਹੁਤ ਪਈ ਆ ਕਣਕਾਂ ਨੂੰ ਹਨਾ, ਬਹੁਤ ਥਾਵਾਂ ਤੇ।
ਉਹ ਸੁਪਰ ਸੀਡਰ ਵਾਲੇ ਥਾਂ ਬਾਈ, ਉਹ ਵੀ ਤੂੰ ਸੱਚਾ।
ਹੂੰ ਹੂੰ
ਜਦੋਂ ਬਾਈ ਇਹ ਮੇਰੀ ਗੱਲ ਨਾ ਮੰਨੇ, ਮੈਂ ਕਿਹਾ ਯਾਰ ਇਹ ਦੋ ਜਾਣੇ ਆ, ਮੈਂ ਇਕੱਲਾ, ਮੈਂ ਕਿਹਾ ਇਹਨਾਂ ਦੀਆਂ ਵੋਟਾਂ ਜ਼ਿਆਦੇ ਆ।
ਹੂੰ ਅੱਛਾ।
ਉਹ ਅਸੀਂ ਬਾਈ ਬੀਜਤੀ ਕਣਕ, ਉਹ ਅੱਧ ਪਚੱਧ ਜੇ ਉੱਗਰਿਆ ਹੀ।
ਹੂੰ ਅੱਛਾ।
ਇਹ ਜਦੋਂ ਉੱਗਰਿਆ ਹੀ, ਇਹ ਮੈਨੂੰ ਕਹਿੰਦੇ ਕਿ ਆਪਾਂ ਐਂ ਕਰਕੇ ਕਿ ਕਣਕ ਦਾ ਛਿੱਟਾ ਦੇ ਕੇ ਪਾਣੀ ਲਾ ਦਈਏ।
ਹੂੰ ਅੱਛਾ।
ਤਿੰਨ ਗੱਟੇ ਥੱਲੇ ਬੀਜੇ ਸੀ, ਤਿੰਨ ਇਹਨਾਂ ਨੇ ਉੱਤੋਂ ਛਿੱਟਾ ਦੇ ਦਿੱਤਾ, 6 ਗੱਟੇ ਪਾਤੇ।
ਹੂੰ ਅੱਛਾ। ਹੂੰ
ਉਹ ਬਈ ਛਿੱਟੇ ਵਾਲੀ ਹੁਣ ਮੰਡੀਆਂ ਮੁੰਡੀਆਂ ਚੱਕੀਆਂ ਗਈਆਂ, ਗੋਲੇ ਕਬੂਤਰ ਜਿਹੜੇ ਉਹ ਵਾਹਣਾ ਜੀ ਆ ਤਕਰੀਬਨ, ਉਹਨਾਂ ਨੂੰ ਵੀ ਪਤਾ ਵੀ ਇੱਥੇ ਕਣਕ ਸਿੱਟੀ, ਉਹ ਚੁੱਕ ਗਏ।
ਹੂੰ ਹੂੰ
ਹੁਣ ਉਹ ਵਾਹਣ ਵੱਤਰ ਆਇਆ ਪਿਆ।
ਹੂੰ
ਹੁਣ ਅੱਜ ਬੀ ਲੈ ਕੇ ਆਉਣਾ ਸਵੇਰੇ, ਜ਼ੀਰੋ ਡਰਿਲ ਲਗਾਵਾਂਗੇ।
ਠੀਕ ਹੈ।
ਹੈਂ, ਆ ਗਏ ਸਾਡੇ ਕਿਸਾਨ ਸਾਹਿਬ।
ਹੂੰ ਤਾਂ ਅੱਛਾ, ਇਹ ਤੁਹਾਡੇ ਨਾਲ ਫਿਰ ਹੈਲਪ ਕਰਵਾਉਂਦਾ ਸਾਰੀ ਖੇਤ ਦੀ?
ਹਾਂ, ਇਹਦੀ ਜ਼ਿੰਮੇਵਾਰੀ ਆ ਬਈ ਖੇਤ ਦਾ ਸਾਰਾ, ਇਹ ਨਹੀਂ ਕਰਨਾ।
ਅੱਛਾ, ਠੀਕ ਹੈ। ਹੂੰ ਹੂੰ
ਮੇਰਾ ਕੰਮ ਆ ਵਾਹੁਣਾ ਬੀਜਣਾ, ਜਿੱਦੇ ਕਿਤੇ ਵਿਹਲਾ ਹੋਵਾਂ ਇਹਦੇ ਨਾਲ ਰੇਹ ਰੂ ਸਟਾ ਕੇ ਸਪਰੇਅ ਕਰਾ ਦਈਦੀ ਹੈ। ਜੇ ਕਿਤੇ ਮੈਂ ਐਡ ਤੇ ਗਿਆ ਹੋਵਾਂ, ਰੇਹ ਸਪਰੇਅ ਤਾਂ ਫਿਰ ਇਹ ਨਹੀਂ ਕਰਨਾ।
ਹੂੰ ਹੂੰ ਠੀਕ ਹੈ, ਕਿਆ ਬਾਤ ਹੈ ਬਾਈ। ਬਾਈ ਉਧਰ ਮੈਂ ਦੇਖ ਰਿਹਾ ਬਾਈ ਅਮਰੂਦ ਵੀ ਲੱਗੇ ਹੋਏ ਆ, ਸਾਰਾ ਕੁਝ ਹੀ ਘਰ ਦਾ ਖਾਂਦੇ ਹੋ ਫਿਰ?
ਨਹੀਂ ਬਈ, ਪਤਾ ਕੀ ਗੱਲ ਆ, ਜੇ ਜ਼ਿਮੀਂਦਾਰ ਚਾਹਵੇ ਨਾ, ਆਪਾਂ ਕਰਦੇ ਨਹੀਂ।
ਹੂੰ ਹੂੰ ਹੂੰ
ਜ਼ਿਮੀਂਦਾਰ ਦੇ ਘੱਲੇ ਇੱਕ ਤੁਹਾਡੀ ਨਾ ਮੋਟਰ ਚੱਲੀ ਜਾਂਦੀ ਗੁਰਮੀਤ, ਉਹ ਕਸੋਵਾਲ ਉੱਥੇ ਖਾਰ ਪਈ ਜਾਂਦੀ ਹੈ।
ਹੂੰ
ਜ਼ਿਮੀਂਦਾਰ ਦੇ ਘਰੇ ਨਾ ਕੱਲਾ ਨੂਨ ਨਹੀਂ ਹੁੰਦਾ, ਹਰੇਕ ਚੀਜ਼ ਹੁੰਦੀ ਹੈ ਜੇ ਆਪਾਂ ਕਰਗੇ ਤਾਂ।
ਹੂੰ ਜੀ।
ਆ ਗਈ ਸਮਝ? ਜਿਹੜਾ ਆਪਣਾ ਆਪਦਾ ਉਹਦੇ 'ਚ ਆਪਾਂ ਹੁਣ ਐਤਕੀ ਅਸੀਂ ਥੋੜਾ ਜਿਹਾ ਨਾ ਉਦੋਂ ਵੋਟਾਂ 'ਚ ਰੁੱਝ ਗਏ।
ਹੂੰ ਹੂੰ
ਪਹਿਲਾਂ ਤਾਂ ਵੋਟਾਂ ਪਿੰਡ 'ਚ ਜਦੋਂ ਯਾਰ ਹੁਣ ਜਿਹੜਾ ਮੁੰਡਾ ਨਾਲ ਕੰਮ ਕਰਾਉਂਦਾ ਉਹਦਾ ਭਰਾ ਉੱਠ ਖੜੇ, ਫਿਰ ਉਹ ਜਦੋਂ ਆਵਾਜ਼ ਮਾਰੇ ਫਿਰ ਜਾਣਾ ਤਾਂ ਪੈਂਦਾ ਹੀ ਆ।
ਹੂੰ ਹੂੰ ਹੱਕ ਬਣਦਾ ਬਾਈ ਫਿਰ ਤਾਂ।
ਹਾਂ, ਉਦੋਂ ਬਾਅਦ ਆ ਗਈਆਂ MLA ਦੀਆਂ ਵੋਟਾਂ।
ਹੂੰ ਜਿਮਣੀ ਚੋਣਾਂ ਆ ਗਈਆਂ ਆਪਣੀਆਂ।
ਹਾਂ, ਉਹ ਇੱਕ ਤਾਂ ਇੰਟਰਵਿਊ ਉਦੋਂ ਬਹੁਤ ਕਰੀਆਂ ਜਿਮਣੀ ਚੋਣਾਂ ਤੇ।
ਹੂੰ ਹੂੰ ਹੂੰ
ਫਿਰ ਜਿੱਦੇ ਕਿਤੇ ਵਿਹਲੇ ਹੁੰਦੇ ਸੀਗੇ ਉਹਦੇ ਊਂ ਪਿੰਡਾਂ 'ਚ ਸ਼ੁਗਲ ਤਮਾਸ਼ਾ ਵੇਖਣ ਉੱਠ ਜਾਂਦੇ ਵੀ ਲੋਕਾਂ ਦੀ ਭਾਖਿਆ ਭੌ ਕੀ ਕਹਿੰਦੀ ਆ।
ਹੂੰ ਹਵਾ ਕੀ ਕਹਿੰਦੀ ਆ। ਹੂੰ
ਆਪਾਂ ਤਾਂ ਪਹਿਲਾਂ ਹੀ ਦੱਸਤਾ ਸੀਗਾ 2 ਮਹੀਨੇ 3 ਘਰੇ, ਮੈਂ ਕਿਹਾ ਕਿਤੇ ਮਰਜ਼ੀ ਭੱਜ ਲਓ ਜਿੱਤੂ ਡਿੰਪੀ।
ਠੀਕ ਹੈ। ਹਾਂ।
ਪਰ ਉਹ ਫੇਰ ਵੀ ਰੰਗ ਤਮਾਸ਼ੇ ਪਿੰਡਾਂ ਦੇ ਵੇਖਣਾ ਨਾ ਕਿਤੇ ਕਿਸੇ ਨੂੰ ਤੋਲਣੇ, ਇੱਕ ਆਪਾਂ ਹਰੇਕ ਦੀ ਪਾਰਟੀ ਦਾ ਰੰਗ ਤਮਾਸ਼ਾ ਵੇਂਦੇ ਸੀ।
ਹੂੰ
ਮੁੜ ਕੇ ਨਾ ਉਧਰ ਰੁੱਝ ਗਏ ਹਨਾ, ਤਾਂ ਕਰਕੇ ਐਤਕੀ ਸਾਥੋਂ ਆਲੂ ਨਹੀਂ ਲੱਗੇ।
ਹੂੰ
ਨਹੀਂ ਆਲੂ ਵੀ ਬਈ ਘਰ ਦੇ ਲਾਵੇ, ਜਿਹੜੇ ਘਰ ਦੇ ਆਲੂ ਨਾ ਬਿਨਾਂ ਰੇਹ ਸਪਰੇ ਵਾਲੇ, ਤੂੰ ਉਹਨਾਂ ਦੀ ਸਬਜ਼ੀ ਧਰ ਕੇ ਵੇਖੀ।
ਹੂੰ ਕਿਆ ਬਾਤ ਹੈ। ਮੈਨੂੰ ਲੱਗਦਾ ਤੁਹਾਨੂੰ ਸਬਜ਼ੀਆਂ ਸਾਰੀਆਂ ਘਰੇ ਹੀ ਧਰਨੀਆਂ ਪੈਣੀਆਂ।
ਹਾਂ ਬਾਈ ਮੇਰੀ ਗੱਲ ਸੁਣ, ਜ਼ਿਆਦੇ ਰੋਗਾਂ ਦਾ ਕਾਰਨ ਪਤਾ ਕੀ ਆ?
ਹਾਂ ਹਾਂ, ਨਹੀਂ ਨਹੀਂ, ਉਹ ਗੱਲ ਮੈਂ ਕਹਿੰਦਾ ਵੀ ਸਾਡੀਆਂ ਸਬਜ਼ੀਆਂ ਤੁਹਾਨੂੰ ਘਰੇ ਹੀ ਧਰਨੀਆਂ ਪੈਣੀਆਂ ਤੇ ਸਾਰੀ ਟੀਮ ਤੁਹਾਡੇ ਕੋਲੋਂ ਹੀ ਖਾ ਕੇ ਜਾਊ ਮੈਨੂੰ ਲੱਗਦਾ।
ਨਹੀਂ ਨਹੀਂ ਕੋਈ ਗੱਲ ਨਹੀਂ ਬਾਈ।
ਤਾਂ ਹਾਂ ਬਾਈ।
ਹੁਣ ਆਹ ਸ਼ਲਗਮ ਆ, ਹੁਣ ਆਹ ਸਾਡਾ ਆਹ ਜਿਹੜਾ ਘੋੜੀਆਂ ਵਾਲਾ ਘਾਹ ਬੀਜਿਆ,
ਹਾਂ ਹੂੰ
ਇਹਦੇ 'ਚ ਅਸੀਂ ਰੇਹ ਇੱਕ ਵਾਰੀ ਪਾਈ ਆ, ਠੀਕ ਆ।
ਹੂੰ ਠੀਕ ਹੈ।
ਤੇ ਨਹੀਂ ਯੂਰਗਾ ਬਾਈ, ਜਿਹੜੇ ਆਪਾਂ ਮਾਲੀਆਂ ਤੋਂ ਜਾਂ ਜਿੱਥੇ ਕਿਤੇ ਵੀ ਲੈਨੇ ਆ, ਉਹ ਸ਼ਲਗਮ ਮਿੱਠੇ ਨਹੀਂ ਹੁੰਦੇ। ਤੂੰ ਆ ਪੱਟ ਕੇ ਖਾ ਕੇ ਵੇਖ ਸ਼ਲਗਮ, ਇਹ ਕੌੜਾ ਨਹੀਂ ਸ਼ਲਗਮ ਹੋਊਗਾ।
ਹੂੰ ਅੱਛਾ, ਕੀ ਬਾਤ ਹੈ। ਇਹ ਗੋਪੀ ਛੋਟੇ ਆ ਸ਼ਲਗਮ ਹਨਾ ਮੈਨੂੰ ਲੱਗਦਾ ਹਜੇ।
ਨਹੀਂ ਨਹੀਂ, ਸ਼ਲਗਮ ਛੋਟੇ ਨਹੀਂ ਬਾਈ, ਵਿੱਚੋਂ ਫਰੋੜ ਫਰੋੜ ਕੇ ਭਾਲ, ਜਿੱਥੇ ਇਹਨਾਂ ਦੀ ਬੀਆਂ ਦੀ ਗਿਣਤੀ ਜ਼ਿਆਦਾ ਡਿੱਗ ਪੈਂਦੀ ਆ ਨਾ, ਉੱਥੇ ਹਜੇ ਥੋੜਾ ਜਿਹਾ ਦਾਇਰਾ ਘੱਟ ਹੋਊਗਾ।
ਅੱਛਾ। ਹੂੰ ਅੱਛਾ।
ਇਹ ਸਾਰੇ ਬਾਈ ਆਹ ਘਾਹ ਦਾ ਜਿਹੜਾ ਬੀ ਵਾਲਾ ਚੰਗਾ ਹੈ, ਇਹ ਗ੍ਰੀਨਲੈਂਡ ਦਾ।
ਹੂੰ ਹੂੰ ਓਕੇ।
ਇਹ ਸਾਰਾ ਘਾਹ ਅੱਜ 40 ਕੁ ਦਿਨਾਂ ਦਾ।
ਗ੍ਰੀਨ ਲਾਈਨ ਵਾਲੇ ਵੀ ਬੇਲੀ ਆ ਹਨਾ ਤੁਹਾਡੇ?
ਹਾਂ ਨਹੀਂ, ਉਹ ਆਪਣਾ ਮੁੰਡਾ ਦੋਸਤ ਆ ਬਈ ਦਲਵਿੰਦਰ।
ਅੱਛਾ ਹਾਂ ਠੀਕ ਹੈ। ਉਹ ਅਮਰੂਦ ਲੱਗਿਆ ਬਾਈ ਹੋਰਾਂ ਦੇ ਹਨਾ?
ਆਪਾਂ ਹਾਂ, ਉਹ ਅਮਰੂਦ ਆ, ਉਹ ਜਾਮਣਾ ਬਈ ਦੋ ਦੇਸੀ ਨਾਰ।
ਹੂੰ ਅੱਛਾ।
ਤੂੰ ਮੇਰੀ ਗੱਲ ਸੁਣ, ਕੁਦਰਤ ਦੇ ਰੰਗ ਵੇਖ।
ਹੂੰ ਹੂੰ
ਸਾਡੇ ਉੱਥੇ ਅਮਰੂਦਾਂ ਦੇ ਬੂਟੇ ਥੱਲੇ ਨਾ ਕਿਤੇ ਨਾਰ ਸਿੱਟਦਾ
ਹੂੰ
ਮੇਰੇ ਭਾਂਜੇ ਨੇ, ਉਹਨੂੰ ਨਾਰ ਲਿਆ ਕੇ ਦਿੱਤਾ ਸੀਗਾ, ਉਹ ਘੱਟ ਖਾਂਦਾ ਸੀ, ਉਹਨੇ ਉਹ ਮਾਰਿਆ ਚਲਾ ਕੇ, ਉੱਥੇ ਬੂਟਾ ਉੱਗਰਿਆ ਆ।
ਹੂੰ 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 ਅੱਛਾ।
ਦੋ ਉੱਗਰੇ ਸੀ, ਇੱਕ ਮੱਚ ਗਿਆ, ਇੱਕ ਬਚ ਗਿਆ। ਉਹਦੀ ਕੇਅਰ ਕਰੀ ਗਏ, ਮੇਰਾ ਡੈਡੀ ਉਹਨੂੰ ਸਾਂਭੀ ਗਿਆ।
ਹੂੰ
ਅੱਜ ਉਹਦੇ ਨਾਲ ਬਈ ਪਤਾ ਹੀ ਨਹੀਂ ਕਿੰਨੇ ਕੁ ਨਾਰ ਲੱਗੇ ਹੈ।
ਹੂੰ ਠੀਕ।
ਯਾਰ ਕੋਈ ਵੀ ਕੰਮ ਆ, ਤੂੰ ਮਿਹਨਤ ਕਰ,
ਹੂੰ
ਇੱਕ ਦਿਨ ਫਿਰ ਪ੍ਰਮਾਤਮਾ ਨੂੰ ਵੀ ਯਾਰ ਮਜਬੂਰ ਹੋਣਾ ਪੈਂਦਾ ਵੀ ਯਾਰ ਇਹਦੀ ਮਿਹਨਤ ਨੂੰ ਤਾਂ ਸਲਾਮ ਕਰ ਗਏ ਹੁਣ।
ਸੌਣਾ ਹੀ ਪੈਂਦਾ ਫਿਰ।
ਹਾਂ, ਫੇਰ ਮਹਾਰਾਜ ਤੈਨੂੰ ਯਾਰ ਇੰਨਾ ਕੁ ਕੁਛ ਦੇ ਦਿੰਦਾ ਵੀ ਸਾਰਾ ਕੁਛ ਹੀ ਫੁੱਲ ਹੀ ਹੋ ਜਾਂਦਾ।
ਹੂੰ ਹੂੰ ਠੀਕ ਹੈ।
ਹਾਂ,
ਗੋਪੀ ਫਿਰ ਤੁਸੀਂ ਖੇਤ ਦੇ ਵਿੱਚ ਕੰਮ ਜਿਹੜਾ ਉਹ ਕਿੰਨਾ ਸਮਾਂ ਕਰਦੇ ਹੋ ਜਾਂ ਕਿੰਨਾ ਕੁ ਟਾਈਮ ਕਰਦੇ ਹੋ?
ਕੰਮ ਤਾਂ ਬਈ ਆਏ ਆ, ਜੇ ਤਾਂ ਕਿਸੇ ਭਰਾ ਦੀ ਤਕਰੀਬਨ ਤਾਂ ਬਈ ਮੇਰੇ ਕੋਲੇ ਨਿੱਤ ਵਾਂਗੂ ਐਡ ਹੁੰਦੀ ਆ, ਕਿਸੇ ਦੀ ਦੁਕਾਨ ਦੀ ਪ੍ਰਮੋਸ਼ਨ, ਕੋਈ ਘੋੜੇ ਦੀ ਪ੍ਰਮੋਸ਼ਨ ਜਾਂ ਕੋਈ ਸ਼ੋਰੂਮ ਦੀ, ਫੈਕਟਰੀ ਦੀ ਪ੍ਰਮੋਸ਼ਨ।
ਹੂੰ ਹੂੰ
ਜਿੱਦੇ ਕਿਤੇ ਬਈ ਵਿਹਲਾ ਹੋਵਾਂ ਉਹਦੇ ਖੇਤ ਹੀ ਟੱਪਦਾ ਸਾਰਾ ਦਿਨ ਹੈ।
ਹੂੰ
ਮੈਨੂੰ ਤਾਂ ਬਾਕੀ ਇਹ ਚੀਜ਼ ਨਾਲ ਮੋਹ ਤੇ ਹੀ ਬੜਾ ਜੇ ਖੇਤ ਹੈ।
ਹੂੰ
ਮੈਂ ਇੱਕ ਗੱਲ ਆ ਬਈ, ਭਾਵੇਂ ਅੱਜ ਮੈਨੂੰ ਕੁੱਲ ਭਰਾ ਭੈਣ ਜਾਣਦਾ, ਭਾਵੇਂ ਕੁੱਲ ਹਰੇਕ ਮੇਰੇ ਲੀਡਰ ਨਾਲ ਬਹਿਣੀ ਉੱਠਣੀ ਆ, ਭਾਵੇਂ ਦੁਨੀਆ ਤੇ ਕਿੱਡਾ ਵੱਡਾ ਨਾਮ ਬਣੇ ਨਾ ਬਣੇ, ਪਰ ਆਪਾਂ ਆਪਦਾ ਕਿੱਤਾ ਨਹੀਂ ਛੱਡਿਆ।
ਹੂੰ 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 ਹੂੰ
ਮੈਂ ਹਜੇ ਨਿੱਤ ਤੜਕੇ ਉੱਠ ਕੇ ਸਾਰੇ ਖੇਤ ਗੇੜਾ ਮਾਰਨਾ ਹੀ ਮਾਰਨਾ।
ਹੂੰ ਉਹ ਤੋਂ ਬਾਅਦ ਐਡਾ ਉਡਾ ਕਰਨ ਜਾਂਦੇ ਹੋ, ਮੋਟਾ ਪੈਸਾ ਬਣਾਉਂਦੇ ਹੋ ਕਹਿਣ ਦਾ ਮਤਲਬ।
ਹਾਂ ਨਹੀਂ, ਪੈਸਾ ਪੂਸਾ ਨਹੀਂ, ਆਪਣੀ ਬਈ ਇੱਕ ਇਹ ਵੀ ਸਿਫਤ ਆ, ਆਪਾਂ ਪੈਸਾ ਨਹੀਂ ਬਣਾਉਣਾ ਇਹ ਕੰਮ ਚੋਂ, ਆਪਾਂ ਨਾ ਹੀ ਬਣਾਉਣਾ।
ਹੂੰ ਜੋੜ ਲਿਆ ਹੋਊਗਾ ਕਰੋੜ ਕੁ ਰੁਪਈਆ?
ਨਾ ਨਾ ਬਾਈ, ਆਪਾਂ ਕਿਸੇ ਤੋਂ ਮੰਗ ਕੇ ਰੁਪਈਏ ਲਈ ਨਹੀਂ।
ਨਹੀਂ ਮੈਂ ਕਿਹਾ ਊਂ ਜੋੜ ਲਿਆ ਹੋਊ ਕਰੋੜ ਰੁਪਈਆ।
ਨਾ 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 ਨਾ, ਕੱਲਾ ਖਰਚਾ, ਗੱਡੀ ਦਾ ਖਰਚਾ ਤੇ ਜਾਂ ਜਿਹੜਾ ਰੀਟਰ ਡੂਟਰ ਦਾ ਖਰਚਾ ਉਹੀ।
ਅੱਛਾ। ਹਾਂ। ਹੂੰ
ਯਾਰ ਮੇਰੀ ਗੱਲ ਸੁਣ, ਆਪਾਂ ਨੂੰ ਜੇ ਖੇਤੀ ਚੋਂ ਢਿੱਡ ਨਾ ਭਰਿਆ ਤੇ ਫਿਰ ਐਡਾਂ ਨਾਲ ਨਹੀਂ ਢਿੱਡ ਭਰਦਾ।
ਹੂੰ
ਹੁਣ ਐਡਾਂ ਕਈ ਯੂਟਿਊਬਰ 25 25 20 20 30 30 ਹਜ਼ਾਰ ਚ ਕਰਦੇ ਆ, ਅਸੀਂ ਕਦੇ ਕਿਸੇ ਤੋਂ ਪੈਸਾ ਮੰਗ ਕੇ ਲਿਆ ਹੀ ਨਹੀਂ।
ਹੂੰ ਹੂੰ ਗੋਪੀ ਲਿੱਸੇ ਕਿਵੇਂ ਹੋ ਗਏ? ਸਾਂਸਾ ਸੁੰਸਾ ਕਿਸੇ ਗੱਲ ਦਾ ਯਾਰ?
ਨਹੀਂ ਬਾਈ, ਸੰਸਾ ਨਹੀਂ, ਇਹ ਮੇਰਾ ਭਰਾ ਮੁੰਡਾ ਇੱਥੋਂ ਦਾ ਵਿੱਕੀ ਮਾਨਸਾ ਦਾ।
ਹੋਰ? ਅੱਛਾ।
ਜੇ ਕਿਸੇ ਨੇ ਵੀ ਬਈ ਦਵਾਈ ਲੈਣੀ ਹੋਵੇ ਮੇਰੇ ਨਾਲ ਸੰਪਰਕ ਕਰ ਲੈ, 9884426920।
ਹੂੰ
ਮੈਂ 20 ਤੋਂ 22 ਕਿਲੋ ਵਜਨ ਘਟਾ ਲਿਆ ਬਾਈ, ਮੇਰਾ ਬਹੁਤ ਫਰਕ ਪੈ ਗਿਆ।
ਹੂੰ
ਆ ਮੇਰੇ ਕੱਪੜੇ ਪਿਛਲੇ ਸਾਲ ਵਾਲੇ ਆ, ਮੇਰੇ ਮੋਢੇ ਢਲ ਕੇ ਇੱਥੇ ਆ ਗਏ।
ਅੱਛਾ।
ਆ ਹੋਰ ਹੀ ਲੱਗਦਾ ਨਾ ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ।
ਹੂੰ ਨਹੀਂ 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 ਨਹੀਂ, ਵਧੀਆ ਲੱਗਦੇ ਹੋ ਬਾਈ।
ਹਾਂ ਨਹੀਂ ਨਹੀਂ ਨਹੀਂ, ਸੰਸਾ ਸੁੰਸਾ ਤਾਂ ਬਾਈ ਆਪਾਂ ਨੂੰ ਮਹਾਰਾਜ ਨੇ ਨਹੀਂ ਤਾਂ ਅੱਜ ਤੱਕ ਲਾਇਆ ਤੇ ਨਾ ਹੀ ਪ੍ਰਮਾਤਮਾ ਲਾਵੇ ਹਨਾ।
ਹੂੰ ਹੂੰ
ਇਹ ਸੰਸਾ ਦਾ ਕਾਹਦਾ, ਇਹ ਵਜਨ ਘਟਾਇਆ ਬਾਈ।
ਅੱਛਾ ਠੀਕ ਹੈ।
ਹਾਂ, ਉਹ ਮੈਨੂੰ ਵਿੱਕੀ ਨੇ ਬਾਹਲੇ ਵਾਰੀ ਆਖਿਆ, ਕਹਿੰਦਾ ਮੈਥੋਂ ਦਵਾਈ ਲਾਇਆ, ਆਪਾਂ ਉਹ ਤੋਂ ਲਈ ਸੀਗੀ ਦਵਾਈ ਤੇ ਆਪਣਾ ਬਾਈ ਵਜਨ ਦਾ ਬਹੁਤ ਫਰਕ ਪੈ ਗਿਆ।
ਹੂੰ ਠੀਕ ਹੈ ਬਾਈ, ਕਿਆ ਬਾਤ ਹੈ ਬਾਈ।
ਹਾਂ ਹਾਂ ਹਾਂ।
ਹੋਰ ਸੁਣਾਓ ਬਈ ਕੋਈ ਨਵੀਂ ਤਾਜ਼ੀ ਕੋਈ ਗੱਲਬਾਤ, ਕਿਉਂਕਿ ਅੱਜ ਦੀਆਂ ਗੱਲਾਂ ਪਤਾ ਸਾਰੀਆਂ ਹੀ ਖੁੱਲੀਆਂ ਹੋਣਗੀਆਂ।
ਅੱਜ ਫਿਰ ਤੈਨੂੰ ਇੱਕ ਭਵਿੱਖਬਾਣੀ ਕਰ ਦਈਏ।
ਕਰ ਦਿਓ।
ਜੇ ਬਈ ਅਕਾਲੀ ਦਲ ਤੇ ਭਾਜਪਾ 2027 ਚ ਰਲ ਕੇ ਇਲੈਕਸ਼ਨ ਲੜਦੇ ਆ, ਫਿਰ ਤਾਂ ਦੋਨੇ ਪਾਰਟੀਆਂ ਹੋਣਗੀਆਂ ਬਹੁਤ ਅੱਪ।
ਹੂੰ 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 ਹੂੰ
ਤੇ ਜੇ ਬਈ ਇਲੈਕਸ਼ਨ ਇਹਨਾਂ ਨੇ ਅੱਡੋ ਅੱਡ ਲੜੇ, ਅਕਾਲੀ ਦਲ ਨੇ ਅੱਡ ਤੇ ਭਾਜਪਾ ਨੇ ਅੱਡ, ਦੋਵਾਂ ਪੱਲੇ ਧੇਲਾ ਨਹੀਂ ਰਹਿਣਾ।
ਹੂੰ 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 ਅੱਛਾ, ਪੱਕੀ ਗੱਲ ਆ।
ਹਾਂ,
ਜੇ ਸਮਝੌਤਾ ਕਰਦੀਆਂ ਜਿੱਤ ਵੀ ਸਕਦੀਆਂ।
ਨਹੀਂ ਜਿੱਤਣ ਦਾ ਜਮਾਂ ਨੇੜੇ ਆ ਕੇ ਦੱਸੂ, ਹਜੇ ਕੋਈ ਨਹੀਂ, ਹਜੇ ਕਿਹੜਾ ਸਮਝੌਤੇ ਤੇ ਗੱਲ ਆ।
ਹੂੰ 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 ਪਰ ਇਹਨਾਂ ਦਾ ਵਜੂਦ ਰਹਿ ਜਾਊਗਾ।
ਹਾਂ, ਵਜੂਦ ਕੀ ਬਹੁਤ ਅੱਪ ਹੋਣਗੀਆਂ ਦੋਨੇ ਪਾਰਟੀਆਂ।
ਹੂੰ ਤਾਂ ਸਾਡੀ ਇਸ ਵੀਡੀਓ ਦੇ ਵਿੱਚ ਗੋਪੀ ਨੇ ਇੱਕ ਨਵੀਂ ਭਵਿੱਖਬਾਣੀ ਵੀ ਕਰ ਦਿੱਤੀ ਹੈ।
ਹਾਂ,
ਤਾਂ ਗੋਪੀ ਬਾਈ, ਇਹ ਭਵਿੱਖਬਾਣੀਆਂ ਦਾ ਦੌਰ ਕਿਵੇਂ ਰਹਿੰਦਾ, ਕਿੰਨਾ ਕੁ ਵਿਵਾਦਿਕ ਰਹਿੰਦਾ, ਕਿਵੇਂ ਵੇਖਦੇ ਹੋ?
ਕੋਈ ਗੱਲ ਨਹੀਂ ਬਾਈ, ਜਿਹਨੇ ਕੁਛ ਕਹਿਣਾ ਕਰੀ ਜਾਵੇ ਹਨਾ, ਆਪਾਂ ਆਪਦੇ ਮਨ ਕੀ ਬਾਤ ਕਰਦੇ ਨਹੀਂ ਹੈ।
ਰਹਿੰਦਾ ਵਿਵਾਦਿਕ? ਹੂੰ ਦਿਲ ਨਹੀਂ ਦੁਖਦਾ?
ਨਹੀਂ ਨਹੀਂ, ਜਦੋਂ ਬੰਦੇ ਦੀ ਚੜ੍ਹਾਈ ਹੁੰਦੀ ਹੈ ਨਾ,
ਹੂੰ ਹੂੰ
ਤੇ ਜਾਂ ਬੰਦੇ ਨੂੰ ਕੋਈ ਮਹਾਰਾਜ ਉਹਦਾ ਘੁੱਟ ਕੇ ਹੱਥ ਫੜਦਾ, ਉਦੋਂ ਕਤੀੜਾਂ ਭੌਂਕਦੀਆਂ ਹੀ ਹੁੰਦੀਆਂ।
ਹੂੰ ਹੂੰ ਉਹਨੇ ਟੈਨਸ਼ਨ ਨਹੀਂ ਲੈਂਦੇ ਫਿਰ?
ਨਹੀਂ ਨਹੀਂ ਨਹੀਂ, ਕਤੀੜਾਂ ਦੀ ਕਦੀ ਟੈਨਸ਼ਨ ਹੁੰਦੀ ਹੈ? ਕਤੀੜ ਹਾਥੀਆਂ ਨੂੰ ਭੌਂਕਦੇ ਹੀ ਹੁੰਦੇ ਆ, ਕਤੀੜਾਂ ਦੀ ਕੋਈ ਟੈਨਸ਼ਨ ਨਹੀਂ।
ਹੂੰ ਠੀਕ ਹੈ ਬਈ। ਜਿਸ ਤਰ੍ਹਾਂ ਲੋਕ ਤੁਹਾਡੇ ਬਾਰੇ ਚੰਗਾ ਮਾੜਾ ਬੋਲਦੇ ਆ, ਡਰ ਨਹੀਂ ਲੱਗਦਾ ਫਿਰ?
ਹੂੰ ਹੂੰ ਡਰ ਕਾਹਦਾ ਯਾਰ?
ਕਹਿਣ ਸਾਡੇ ਵਰਗੇ ਨੂੰ ਵੀ ਕਹਿੰਦੇ ਵਿਹਲੜ ਪੱਤਰਕਾਰ ਆ, ਗੋਪੀ ਕੋਲੇ ਚੱਲ ਜਾਂਦੇ ਆ।
ਜਿੰਨਾ ਨਹੀਂ ਨਹੀਂ, ਜਿੰਨਾ ਚਿਰ ਮਹਾਰਾਜ ਨੇ ਸਵਾਸ ਲਿਖੇ ਆ, ਓਨਾ ਚਿਰ ਕੋਈ ਦੁਨੀਆ ਤੇ ਇਹੋ ਜਿਹੀ ਤਾਕਤ ਨਹੀਂ ਜੰਮੀ ਜਿਹੜਾ ਤੇਰਾ ਜਾਂ ਮੇਰਾ ਜਾਂ ਕਿਸੇ ਭੈਣ ਭਰਾ ਦਾ ਵੀ ਨੁਕਸਾਨ ਕਰ ਦੇ।
ਹੂੰ ਹੂੰ
ਜਿੱਦੇ ਤੇਰਾ ਜੱਗ ਦੇ ਨਾਚ ਚੋਂ ਸੀਰ ਮੁੱਕ ਗਿਆ, ਉਹਦੇ ਕੋਈ ਦੁਨੀਆ ਤੇ ਇਹੋ ਜਿਹਾ ਬੁਲਟ ਪ੍ਰੂਫ ਸੀਸਾ ਜਾਂ ਕੋਈ ਚੀਜ਼ ਨਹੀਂ ਬਣੀ ਜਿਹੜੀ ਤੈਨੂੰ ਬਚਾ ਲੇ।
ਹੂੰ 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 ਮੈਨੂੰ ਲੱਗਦਾ ਜਿਹੜੇ ਤਰੀਕੇ ਨਾਲ ਤੁਹਾਡੇ ਸ਼ਬਦ ਹੈ ਜਾਂ ਗੱਲਬਾਤ ਹੈ, ਮੈਨੂੰ ਕਹਿਤਾ, ਮੈਨੂੰ ਲੱਗਦਾ ਫਿਰ ਮੈਨੂੰ ਵੀ ਕੋਈ ਗੋਲੀ ਗੋਲੀ ਨਾਲ ਹੀ ਮਾਰੂਗਾ ਜਿਵੇਂ ਤੁਸੀਂ ਕਹਿੰਦੇ ਹੋ।
ਠੀਕ ਹੈ ਨਾ? ਹੂੰ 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 ਬਾਈ ਕੋਈ ਵੀ ਬੰਦਾ ਜਦੋਂ ਦੁਨੀਆ 'ਚ ਵਿਚਰਦਾ, ਉਹਦੇ ਦੁਸ਼ਮਣ ਤਾਂ ਉੱਠਦੀ ਆ।
ਹੂੰ
ਗੋਲੀ ਨਾਲ ਆਪਾਂ ਤਾਂ ਕਿਹਨੇ ਮਾਰਨਾ, ਬਾਕੀ ਜਿਹੜਾ ਫਿਰ ਚੜ ਕੇ ਆ ਗਿਆ ਉਹ ਮਾਰੇ ਬਿਨਾਂ ਜਾਂਦਾ ਵੀ ਨਹੀਂ।
ਹੂੰ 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 ਬਾਈ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਵੇਖਦੇ ਹੋ ਯਾਰ? ਹੁਣ ਨਹੀਂ, ਹੁਣ ਉਹਨਾਂ ਦੀ ਹੋਰ ਤਖਤ ਤੇ ਵੀ ਡਿਊਟੀ ਲੱਗੀ ਆ, ਕਿਵੇਂ ਆਏ ਭੋਲੇ ਭਾਲੇ ਜੇ ਬੈਠੇ ਰਹਿੰਦੇ ਹਨਾ?
ਸੁਖਬੀਰ ਬਾਦਲ ਤਾਂ ਬਾਈ ਬ੍ਰਾਂਡ ਆ। ਹੂੰ ਬਾਈ ਪਤਾ ਉਹ ਕੀ ਗੱਲ ਆ, ਉਹ ਚੀਜ਼ ਤੇ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਨਹੀਂ ਨਹੀਂ, ਉਵੇਂ ਨਹੀਂ ਵੀ ਕਿਵੇਂ ਦੇਖਦੇ ਹੋ ਵਿਚਾਰੇ ਆਏ ਵੀ ਬਹੁਤ ਪਛਤਾਵੇ ਦੇ ਵਿੱਚ ਜੇ ਲੱਗਦੇ ਆ ਹਨਾ?
ਓਏ ਨਹੀਂ ਨਹੀਂ, ਪਛਤਾਵਾ ਨਹੀਂ, ਸੁਖਬੀਰ ਬਾਦਲ ਬੰਦਾ ਹਾਈ ਭੋਲਾ, ਜੱਟ ਜੱਟ ਬੂਟ ਬੰਦਾ।
ਹੂੰ ਭੋਲਾ ਬੰਦਾ। ਹੂੰ
ਤਾਂਗੂ ਜਿਹੜੀ ਗੱਲ ਪਤਾ ਕੌਣ ਪੂਰੀ ਕਰਦਾ ਹੁੰਦਾ?
ਹੂੰ
ਜਿਹੜਾ ਜੱਟ ਬੂਟ ਬੰਦਾ ਹੋਵੇ, ਉਹ ਜਿਹੜੀ ਕਹਦੇ ਉਹਨੂੰ ਸਿਰੇ ਚੜਾਉਂਦਾ ਹੁੰਦਾ।
ਹੂੰ ਜੱਟ ਤਾਂ ਰਾਜਾ ਵੜਿੰਗ ਵੀ ਆ ਯਾਰ ਬਾਈ।
ਤੇ ਰਾਜਾ ਵੜਿੰਗ ਗੱਲ ਪੂਰੀ ਕਰਤਾ ਦਿੰਦਾ, ਪਰ ਵਿੱਚੋਂ ਥੋੜਾ ਜਿਹਾ ਪੋਲੀਟਿਕਸ ਵਾਲੀ ਮਾਰ ਜਾਂਦਾ ਨਾ, ਰਾਜਨੀਤੀ ਵੀ ਖੇਡਦਾ ਨਾ।
ਰਾਜਨੀਤੀ ਖੇਡ ਜਾਂਦਾ,
ਜਿਹੜੇ ਸੁਖਬੀਰ ਬਾਦਲ ਆ ਜਾਂ ਜਿਵੇਂ ਡਿੰਪੀ ਢਿੱਲੋਂ ਕੇ ਆ, ਭਾਵੇਂ ਇਹ ਡਿੰਪੀ ਰੱਖ ਲਾ ਤੇ ਭਾਵੇਂ ਸ਼ਨੀ ਰੱਖ ਲਾ ਤੇ ਭਾਵੇਂ ਉਹਨਾਂ ਦਾ ਮੁੰਡਾ ਰੱਖ ਲਾ ਵੇ, ਇਹ ਜਿਹੜੀ ਤੈਨੂੰ ਗੱਲ ਕਹਿਣਗੇ ਉਹ ਕਰਨਗੇ, ਜਾਂ ਕਹਿੰਦੇ ਨਹੀਂ, ਜਾਂ ਕਹਿੰਦੇ ਨਹੀਂ।
ਅਬੇ। ਹੂੰ ਹੂੰ ਜਾਂ ਕਹਿੰਦੇ ਨਹੀਂ, ਕਹਿ ਦਿੰਦੇ ਵੀ ਆਹ ਕੰਮ ਕਰ ਸਕਦੇ ਅਸੀਂ, ਆਹ ਨਹੀਂ ਕਰ ਸਕਦੇ।
ਯਾਰ ਗਿੱਦੜਵੇ ਵਾਲਿਆਂ ਨਾਲ ਵਾਅਦਾ ਕਰਿਆ ਸੀ ਇਹਨਾਂ ਨੇ ਵੀ ਸੀਵਰੇਜ ਤੁਹਾਡਾ ਹੱਲ ਕਰਾ ਕੇ ਦੇਵਾਂਗੇ, ਕਰਾਇਆ ਪਿਆ ਹੱਲ।
ਹੂੰ ਹੂੰ ਹੁਣ ਹੀ ਕਰਾਤਾ।
ਉਹਦਾ ਵੋਟਾਂ ਤੋਂ ਪਹਿਲਾਂ ਹੀ ਕਰਾਤਾ ਸੀ, ਪਾਈਪਾਂ ਆਂਗਾਂ ਪੰਗਾ ਖਣੀ ਹੈਦਰਾਬਾਦ ਤੋਂ ਕਿ ਕਿੱਥੋਂ।
ਠੀਕ ਠੀਕ, ਠੀਕ ਹੈ।
ਸਾਡੇ ਬਈ ਇਲਾਕੇ ਦੀ ਤਰੱਕੀ ਵੇਖੀ ਹੁੰਦੀ।
ਹੂੰ
ਤੇ ਸਾਡੇ ਇੱਕ ਗੱਲ ਹੋਰ ਵੀ ਹੈ, ਜਦੋਂ ਬੰਦਾ ਇੰਨਾ ਕੰਮ ਕਰੇ ਨਾ, ਫਿਰ ਛੇਤੀ ਉਹਨੂੰ ਸ਼ੀਟ ਤੋਂ ਹਿੱਲਣ ਵੀ ਨਹੀਂ ਦਿੰਦੇ।
ਹੂੰ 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 ਜੀ।
ਹਾਂ
ਬਹੁਤ ਬਹੁਤ ਸ਼ੁਕਰੀਆ ਗੋਪੀ ਬਾਈ, ਤੁਹਾਡੇ ਨਾਲ ਗੱਲਬਾਤ ਕੀਤੀ ਆ।
ਆ ਬਾਈ ਗੱਲ ਭਾਵੇਂ ਤੂੰ ਰੀਲ ਬਣਾ ਕੇ ਵੀ ਚਲਾ ਦੀ ਭਾਜਪਾ ਵਾਲੀ ਤੇ ਅਕਾਲੀਆਂ ਵਾਲੀ।
ਅੱਛਾ, ਕਿਹੜੀ? ਹਾਂ,
ਇੱਕ ਤੈਨੂੰ ਹੋਰ ਦੱਸ ਸਕਦਾ,
ਕਰਦੇ ਭਵਿੱਖਬਾਣੀ ਬਾਈ।
ਹੋ ਸਕਦਾ ਪੱਕਾ ਨਹੀਂ ਬਈ, ਹੋ ਸਕਦਾ ਇਹਨੂੰ ਭਵਿੱਖਬਾਣੀ ਵੀ ਭਾਵੇਂ ਸਮਝ ਲਓ ਪੋਲੀ ਪੋਲੀ, ਭਾਵੇਂ ਹਜੇ ਨਾ ਸਮਝੋ, ਆਉਣ ਵਾਲੇ 6 ਤੋਂ 8 ਮਹੀਨਿਆਂ ਜਾਂ ਸਾਲ ਵਿੱਚ ਦੀ, ਸਾਲ ਤੋਂ ਪਹਿਲਾਂ ਪਹਿਲਾਂ ਹੋ ਸਕਦਾ, ਹਜੇ ਪੱਕਾ ਨਹੀਂ ਕਹਿੰਦਾ, ਮੁੱਖ ਮੰਤਰੀ ਬਦਲ ਸਕਦਾ ਪੰਜਾਬ ਦਾ।
ਹੂੰ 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 ਅੱਛਾ, ਸੀਐਮ ਸਾਹਿਬ ਨੂੰ ਬਦਲ ਸਕਦੇ ਆ ਯਾਰ?
ਹਾਂ, ਚੇਂਜ ਕਰ ਸਕਦੀ ਆਮ ਆਦਮੀ।
ਤੁਹਾਡਾ ਉਹ ਤਾਂ ਬੇਲੀ ਆ ਯਾਰ ਤੁਹਾਡਾ।
ਬੇਲੀ ਬਾਈ ਮੇਰੀ ਦੁਸ਼ਮਣੀ ਕਿਸੇ ਨਾਲ ਵੀ ਨਹੀਂ ਰਹੂ, ਆਮ ਆਦਮੀ ਪਾਰਟੀ ਭਗਵੰਤ ਮਾਨ ਕੋਲੇ ਵੀ ਅਹੁਦਾ ਰਹੂਗਾ, ਪਰ ਹੋ ਸਕਦਾ ਹਜੇ ਪੱਕਾ ਨਹੀਂ, ਹੋਰ ਨਾਂ ਤੇ ਮੋਹਰ ਲੱਗ ਜੇ।
ਹਾਂ। ਹੂੰ ਹੂੰ ਕੁਲਤਾਰ ਸੰਧਵਾਂ ਆ ਸਕਦਾ?
ਉਹ ਮੈਂ ਤੈਨੂੰ, ਤੂੰ ਸਿੱਧਾ ਬੋਲ ਗਿਆ, ਮੈਂ ਤੈਨੂੰ ਗੱਲੀ ਗੱਲੀ ਸਮਝਾ ਗਿਆ।
ਠੀਕ ਹੈ, ਓਕੇ ਓਕੇ, ਠੀਕ ਹੈ।
ਹਾਂ,
ਤਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕੀਤੀ, ਨਵੀਆਂ ਭਵਿੱਖਬਾਣੀਆਂ ਜਾਣੀਆਂ। ਸਾਡੀ ਇਸ ਵੀਡੀਓ ਨੂੰ ਪਿਆਰ ਜ਼ਰੂਰ ਦਿਓ, ਸ਼ੇਅਰ ਜ਼ਰੂਰ ਕਰਿਓ, ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ। ਇੱਕ ਹੋਰ ਬਾਈ ਸੁਣ ਲਓ।
ਭਵਿੱਖਬਾਣੀ ਆ ਜਿਹੜੀ ਉਹ ਅਕਾਲੀ ਦਲ ਤੇ ਭਾਜਪਾ ਵਾਲੀ ਆ, ਜਿਹੜੀ ਆ ਮੁੱਖ ਮੰਤਰੀ ਵਾਲੀ ਆ, ਇਹ ਭਵਿੱਖਬਾਣੀ ਨਹੀਂ ਕਹਿ ਸਕਦੇ ਹਜੇ ਆਪਾਂ, ਵਿੱਚ ਹੋ ਸਕਦਾ ਕਿਆ।
ਹੂੰ ਹੋ ਸਕਦਾ, ਠੀਕ ਹੈ ਬਾਈ।
ਹਾਂ, ਇਹ 50-50 ਆ, ਪੱਕਾ ਨਹੀਂ ਹਜੇ ਪੂਰਾ ਠੋਕ ਕੇ ਮੋਹਰ ਲਾਉਂਦਾ।
ਹੂੰ ਹਾਂ, ਮੁੜ ਕੇ ਐਵੇਂ ਕਈ ਜਿਹੜੇ ਸਮਾਜ ਸੇਵਕ ਆ ਉਹਨਾਂ ਦੇ ਸਮਰਥਕ ਐਵੇਂ ਗੱਲ ਬਣਾ ਦੇ।
ਉਹਨਾਂ ਨੇ ਤਾਂ ਬਾਈ, ਉਹਨਾਂ ਨੇ ਤਾਂ ਗੱਲ ਬਣਾਉਣੀ ਆ, ਬਣਾਈ ਰੱਖਣਾ। ਭਵਿੱਖਬਾਣੀ ਜਿਹੜੀ ਸਹੀ ਆ ਉਹ ਅਕਾਲੀ ਦਾ, ਮੇਰਾ ਗਵਾਹ ਤਾਂ ਤੂੰ ਹੈਗਾ ਨਾ, ਉਹ ਮੇਰਾ ਈਸ਼ਵਰ ਤਾਂ ਗਵਾਹ ਨਾ।
ਮੈਂ ਹੈਗਾ ਬਾਈ। ਹੂੰ
ਇਹ ਤੈਨੂੰ ਇੱਕ 50-50 ਚਾਂਸ ਦਿੱਤੇ, ਪਰ ਨਾ ਜਿਹੜੇ ਬੰਦੇ ਦਾ ਤੂੰ ਲਿਆ ਮੋਹਰ ਉਸੇ ਤੇ ਹੀ ਲੱਗੂ।
ਠੀਕ ਹੈ ਬਾਈ।
ਹਾਂ।
ਉਹ ਤਾਂ ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਧੰਨਵਾਦ।